ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਜਾ ਰਹੇ ਹਾਂ ਆਪਣੇ ਇੰਡੀਅਨ ਸਕੂਲ ਰਫਾ ਬਹਿਰੀਨ ਦੇ ਵਿੱਚ। ਅੱਜ ਦਸਵਾਂ ਕਬੱਡੀ ਕੱਪ ਹੋਣ ਜਾ ਰਿਹਾ ਵਾ ਤੇ ਪਾਕਿਸਤਾਨ ਤੋਂ ਵੀ ਤੇ ਇੰਡੀਆ ਤੋਂ ਵੀ ਬਹੁਤ ਵੱਡੇ ਵੱਡੇ ਪਲੇਅਰ ਆ ਰਹੇ ਨੇ। ਤੇ ਆਜੋ ਤੁਹਾਨੂੰ ਵੀ ਆਪਾਂ ਲੈ ਚੱਲਦੇ ਆਂ ਇੰਡੀਅਨ ਸਕੂਲ ਬਹਿਰੀਨ ਦੇ ਵਿੱਚ। ਹਾਂਜੀ ਦੋਸਤੋ, ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀ ਅੱਜ ਕਬੱਡੀ ਟੂਰਨਾਮੈਂਟ ਦੇਖਣ ਚੱਲੇ ਹਾਂ। ਆਪਾਂ ਪਹੁੰਚ ਗਏ ਹਾਂ ਇੰਡੀਅਨ ਸਕੂਲ ਰਿਫਾ ਬਹਿਰੀਨ। ਤੁਸੀਂ ਦੇਖ ਸਕਦੇ ਹੋ ਆਹ ਇੰਡੀਅਨ ਸਕੂਲ ਹੈ ਤੇ ਦਸਵਾਂ ਕਬੱਡੀ ਟੂਰਨਾਮੈਂਟ ਹੋ ਹੋ ਰਿਹਾ ਵਾ ਅੱਜ। ਤੇ ਆਹ ਸਕੂਲ ਦੀ ਪਾਰਕਿੰਗ, ਉਹ ਬੈਕ ਸਾਈਡ ਬਿਲਡਿੰਗ ਆ ਸਕੂਲ ਦੀ, ਤੁਸੀਂ ਦੇਖ ਸਕਦੇ ਹੋ। ਤੇ ਦਸਵਾਂ ਟੂਰਨਾਮੈਂਟ ਹੈ ਕਬੱਡੀ, ਤੇ ਇੰਡੀਆ ਤੋਂ ਵੀ, ਕੁਵੈਤ ਤੋਂ ਵੀ ਤੇ ਬਹੁਤ ਨਾਮੀ ਪਲੇਅਰ ਆ ਰਹੇ ਨੇ। ਤੇ ਉਸ ਤੋਂ ਬਾਅਦ ਸ਼ਾਮ ਨੂੰ ਰੰਮੀ ਰੰਧਾਵਾ ਤੇ ਪ੍ਰਿੰਸ ਰੰਧਾਵਾ ਪੰਜਾਬੀ ਸਿੰਗਰ, ਉਹ ਵੀ ਪਹੁੰਚ ਰਹੇ ਨੇ। ਉਹਨਾਂ ਦੇ ਵੀ ਸ਼ਾਮ ਨੂੰ ਖੁੱਲ੍ਹਾ ਅਖਾੜਾ ਲੱਗਣਾ ਦੋਸਤੋ ਇਸ ਗਰਾਊਂਡ ਦੇ ਵਿੱਚ। ਤੇ ਆਹ ਇੰਡੀਅਨ ਸਕੂਲ ਆ, ਆਹ ਬਿਲਡਿੰਗ ਆ ਸਕੂਲ ਦੀ, ਤੁਸੀਂ ਦੇਖ ਸਕਦੇ ਹੋ ਬਹੁਤ ਸ਼ਾਨਦਾਰ ਸਕੂਲ ਆ, ਇੰਡੀਅਨ ਸਕੂਲ ਹੈ। ਤੇ ਹੁਣ ਆਪਾਂ ਜਾ ਰਹੇ ਹਾਂ ਬੈਕ ਸਾਈਡ ਗਰਾਊਂਡ ਵੱਲ ਨੂੰ। ਤੇ ਆਪਾਂ ਜਾ ਰਹੇ ਹਾਂ ਸਾਹਮਣੇ ਫਰੰਟ ਵਾਲੇ ਵੱਡਾ ਗੇਟ ਆ, ਉੱਥੋਂ ਐਂਟਰ ਹੋਏ ਹਾਂ। ਝੂਲ ਰਹੇ ਨੇ ਝੰਡੇ ਬਹਿਰੀਨ ਦੇ। ਪਰਚੀ ਲੈ ਲਾ। ਤੇ ਆਹ ਛੋਟਾ ਗੇਟ ਰਾਹੀਂ ਆਪਾਂ ਨੂੰ ਪਰਚੀਆਂ ਦੇ ਰਹੇ ਨੇ। ਇਹਨਾਂ ਨੇ ਸ਼ਾਮ ਨੂੰ ਇੱਕ ਲੱਕੀ ਡਰਾਅ ਕੱਢਣਾ ਵਾ, ਉਹਨਾਂ ਦੇ ਟੋਕਨ ਵੰਡ ਰਹੇ ਨੇ। ਆਪਾਂ ਨੂੰ ਵੀ ਦਿੱਤਾ ਟੂ ਨਾਈਨ ਸੈਵਨ। ਆ ਸਾਹਮਣੇ ਦੇਖ ਸਕਦੇ ਹੋ ਗਰਾਊਂਡ ਬਹੁਤ ਜ਼ਿਆਦਾ ਭਰਿਆ ਹੋਇਆ ਵਾ, ਬਹੁਤ ਜ਼ਿਆਦਾ ਇਕੱਠ ਆ, ਖੜ੍ਹਨ ਨੂੰ ਬਿਲਕੁਲ ਜਗ੍ਹਾ ਨਹੀਂ। ਚਾਰੇ ਗਰਾਊਂਡ ਦੇ ਚਾਰੇ ਤਰਫ ਟਰਾਲੇ ਲਾਏ ਹੋਏ ਨੇ ਦਰਸ਼ਕਾਂ ਦੇ ਬੈਠਣ ਨੂੰ ਐਂਡ ਦਰਸ਼ਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਦੇਖਣ ਲਈ। ਬਹੁਤ ਵਧੀਆ ਸਿਸਟਮ ਬਣਾਇਆ ਹੋਇਆ ਵਾ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਇਕੱਠ ਆ ਦੋਸਤੋ। ਤੇ ਲੰਗਰ ਦਾ ਵੀ ਪੂਰਾ ਪ੍ਰਬੰਧ ਕੀਤਾ ਹੋਇਆ ਵਾ।
ਤੇ ਮੇਜਰ ਰਾਜਸਥਾਨੀ ਜੋ ਸਟੰਟ ਕਰਦਾ ਵਾ, ਉਹ ਵੀ ਇੱਥੇ ਪਹੁੰਚ ਰਿਹਾ ਵਾ। ਉਹਦਾ ਵੀ ਤੁਹਾਨੂੰ ਸ਼ਾਮ ਨੂੰ ਸਟੰਟ ਦਿਖਾਏ ਜਾਣਗੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਆਪਾਂ ਗਰਾਊਂਡ ਦੇ ਰਾਊਂਡ ਲਾਇਆ, ਸਾਰੇ ਕਿਤੇ ਵੀ ਖੜ੍ਹਨ ਨੂੰ ਜਗ੍ਹਾ ਨਹੀਂ ਹੈਗੀ।
ਧੰਨਵਾਦ ਕਰ ਰਹੀ ਹੈ, ਸਤਿਕਾਰ ਕਰ ਰਹੀ ਹੈ ਇੱਥੇ ਪੁੱਜਣ ਤੇ ਬਹੁਤ ਵੱਡਾ ਧੰਨਵਾਦ ਹੈ ਵੱਡੇ ਵੀਰਾਂ ਦਾ ਹੈ।
ਤੇ ਹੁਣ ਆਪਾਂ ਜਾ ਰਹੇ ਹਾਂ ਅੰਦਰ। ਜੀ ਆਇਆਂ ਨੂੰ, Welcome.
ਲੇਕਿਨ ਤੱਖਰ ਸਾਹਿਬ, ਜੇ ਹੁਣ ਮੈਚ ਤੋਂ ਬਾਅਦ ਸਨਮਾਨ ਕਰ ਲਈਏ, ਤੁਹਾਡਾ ਧੰਨਵਾਦ ਹੋਵੇਗਾ।
ਆਪਾਂ ਹੁਣ ਇੱਥੋਂ ਐਂਟਰੀ ਆ ਗਰਾਊਂਡ ਦੇ ਅੰਦਰ ਜਾਣ ਦੀ।
ਦੇਖੋ, ਸਨਮਾਨ ਹੈ, ਸਨਮਾਨ ਦੱਸ ਦਿਓ ਕਿਹੜੀ ਸ਼ਖਸੀਅਤ ਹੈ। ਜਸਵਿੰਦਰ ਸਿੰਘ ਜੀ, ਸਰਦਾਰ ਜਸਵਿੰਦਰ ਸਿੰਘ ਜੀ,
ਉਧਰ ਸਾਡੇ ਦਰਮਿਆਨ ਵੱਡਾ ਭਰਾ ਕਰਮਜੀਤ ਕਾਕਾ ਕੋਟ ਵਾਲਾ ਤੇ ਨਾਲ ਨਿੱਕਾ ਕਹਿੰਦੇ ਸਾਡਾ ਭਰਾ ਯਾਰੀਏ ਕਹਿੰਦੇ ਨਿਰਵੈਰ ਸੰਧੂ ਨਾਲ, ਬਹੁਤ ਬਹੁਤ ਧੰਨਵਾਦ।
ਆਜੋ ਆਪਾਂ ਚੱਲਦੇ ਹਾਂ ਗਰਾਊਂਡ ਦੇ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ ਅੰਦਰਲਾ ਗਰਾਊਂਡ ਦੇ ਮੈਚ। ਆਜੋ ਫਿਰ ਦੇਖਦੇ ਹਾਂ।
ਬਹੁਤ ਵੱਡਾ ਧੰਨਵਾਦ। ਇੱਕ ਵਾਰੀ ਤਾੜੀ ਮਾਰਿਓ ਸਰਦਾਰ ਜਸਵਿੰਦਰ ਸਿੰਘ ਦੇ ਨਾਮ ਤੇ। ਸਪੈਸ਼ਲ ਇੰਡੀਆ ਤੋਂ ਮੈਚ ਦੇਖਣ ਦੇ ਲਈ ਆਏ ਆ। ਬੜਾ ਮਾਣ ਹੁੰਦਾ ਹੈ, ਬੜਾ ਫਖਰ ਮਹਿਸੂਸ ਹੁੰਦਾ ਹੈ ਜਦੋਂ ਪੰਜਾਬੀ ਕਬੱਡੀ ਕਰਾਉਂਦੇ। ਤੇ ਫਿਰ ਇਧਰਲੇ ਪਾਸੇ ਹਿੰਮਤਪੁਰੀਆ ਸਿੱਧੂ ਭਰਾ ਸਾਡਾ, ਜੰਮੂ ਜੱਟ ਦੀ ਚਰਚੇ ਹੁੰਦੇ ਆ, ਪ੍ਰੋਫੈਸਰ ਸਾਹਿਬ ਨੇ ਨਾਮ ਦਿੱਤਾ ਸੀ। ਔਰ ਕਿਤੇ ਭਾਗੀ ਕੇ, ਕਿਤੇ ਹਿੰਮਤਪੁਰਾ, ਕਿਤੇ ਲਧਾਈ ਕੇ, ਉਹਨਾਂ ਪਿੰਡਾਂ ਦਾ ਮਾਣ। ਸਿੱਧੂ ਸਾਹਿਬ ਦਾ ਸਨਮਾਨ ਜਿਹੜਾ ਵਿਸ਼ੇਸ਼ ਤੌਰ ਤੇ ਲੰਗਰ ਦੀ ਸੇਵਾ ਇਹਨਾਂ ਭਰਾਵਾਂ ਵੱਲੋਂ ਹੁੰਦੀ, ਬਹੁਤ ਵੱਡਾ ਧੰਨਵਾਦ ਹੈ। ਹੁਣ ਮੈਚ ਜਿਹੜਾ ਸ਼ੁਰੂ ਕਰ ਰਹੀ ਹੈ ਜੀ ਜਿਹੜੀ ਤੱਖਰ ਸਾਹਿਬ, ਹੁਣ ਮੈਚ ਸ਼ੁਰੂ ਕਰਾ ਰਹੀ ਆਪਾਂ, ਜਿਹੜਾ ਧੰਨਵਾਦ ਹੋਵੇਗਾ ਵਿਸ਼ੇਸ਼ ਤੌਰ ਤੇ ਮੇਰੇ ਵੀਰਿਓ। ਬਹਿਰੀਨ ਦਾ ਵੱਡਾ ਖੇਡ ਮੇਲਾ ਹੈ।
ਵੱਡਾ ਖੇਡ ਮੇਲਾ ਹੈ। ਉਧਰ ਬਾਈ ਕਹਿੰਦੇ ਹਰਚੰਦ ਉਹਦੇ ਨਾਲ ਸਿੱਧੂ ਹਿੰਮਤਪੁਰੀਆ, ਜੱਸ ਕਹਿੰਦੇ ਥਰਾਜ ਤੋਂ, ਨਾਲ ਬਾਈ ਕਹਿੰਦੇ ਸੁਖਦੀਪ ਨਿਹਾਲ ਸਿੰਘ ਵਾਲੇ ਤੋਂ ਵਿਸ਼ੇਸ਼ ਤੌਰ ਤੇ ਆਏ ਹੋਏ ਹੈ। ਲੈ ਵੀ ਡਾਲੇ ਪੈਰ ਵੱਲ ਤੂੰ ਵੀ ਗਰਾਊਂਡ ਵਿੱਚ ਹੀ ਆ ਜਾ, ਜਿਹੜੇ ਦੋ ਬੋਲ ਤੇਰੇ ਵੀ ਹੋ ਜਾਣਗੇ ਰਿੰਕੂ ਭੈਣੀ ਦੇ ਲਈ। ਛੇ ਦਸੰਬਰ, ਸਾਰੇ ਭਰਾ ਵਰਗੇ ਧਿਆਨ ਦੇ ਦਿਓ ਦੋ ਕੁ ਮਿੰਟ।
ਗੱਲ ਜਿਹੜੀ ਸੁਣਨ ਵਾਲੀ ਹੈ, ਗੱਲ ਧਿਆਨ ਨਾਲ ਸੁਣੋ, ਆਪਣੀ ਪੰਜਾਬ ਦੀ ਧੀ ਹੈ।
ਛੇ ਛੇ ਦਸੰਬਰ ਦਾ ਪਿਛਲੇ ਦਿਨੀ ਦਿਨ ਲੰਘਿਆ ਹੈ ਤੇ ਕਬੱਡੀ ਲਈ ਕਹਿੰਦੇ ਬੜਾ ਭਿਆਨਕ ਹੋਇਆ ਹੈ। ਜਿਹੜੀ ਮੁਟਿਆਰ ਖੇਡੀ ਹੈ ਵਰਲਡ ਕੱਪ ਪੰਜਾਬ ਦਾ ਦੋ ਹਜ਼ਾਰ ਸੋਲਾਂ ਦਾ, ਪੰਜਾਬ ਦੇ ਵਿੱਚ ਭਿਆਨਕ ਐਕਸੀਡੈਂਟ ਹੋਇਆ। ਮੈਂ ਗੱਲ ਕਰਨ ਜਾ ਰਿਹਾ ਰਿੰਕੂ ਭੈਣੀ ਬਾਈਆਂ ਦੀ। ਆਹ ਸਾਹਮਣੇ ਬੈਨਰ ਇਸੇ ਕਰਕੇ ਲੱਗਿਆ ਹੈ ਤੇ ਮੰਗੇ ਵਾਲਾ ਤੇ ਭੈਣੀ। ਮੇਰੇ ਵੀਰੋ, ਰਿੰਕੂ ਦਾ ਕਹਿੰਦੇ ਨਾਮ ਕਬੱਡੀ ਦੁਨੀਆ ਵਿੱਚ ਰਹੇਗਾ। ਬੱਬੂ ਰੋਡੋ ਹੋਰਾਂ ਦੀ ਟੀਮ ਨੂੰ ਬਹੁਤ ਵੱਡਾ ਕਹਿੰਦੇ ਘਾਟਾ ਪਿਆ ਹੈ। ਹੁਣ ਮੈਂ ਫਤਿਹ ਤੋਂ ਜਿਹੜਾ ਮੋੜ ਸ਼ੁਰੂ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਰਿੰਕੂ ਭੈਣੀ ਬਾਈਆਂ ਲਈ ਅਰਦਾਸ ਸਾਰੀ ਸੰਗਤ ਨੇ ਕੀਤੀ ਹੈ ਵੀ ਵਾਹਿਗੁਰੂ ਆਪਣੇ ਚਰਨਾਂ ਵਿੱਚ ਜਿਹੜੀ ਉਹ ਜਗ੍ਹਾ ਦੇਵੇ ਰਿੰਕੂ ਨੂੰ। ਔਰ ਬਾਈ ਕਹਿੰਦੇ ਦਰਸ਼ਨ ਜੀ ਸਾਡੇ ਲੱਖੂ ਚਹਿਲ ਵਾਲੇ ਨਾਲ ਹਰਦੀਪ ਤੱਖਰ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਰੀ ਟੀਮ ਕਬੱਡੀ ਫੈਡਰੇਸ਼ਨ ਦਾ ਔਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਹੁਣ ਮੈਚ ਦੀ ਆਪਾਂ ਸ਼ੁਰੂਆਤ ਜਲਦ ਕਰ ਦਈਏ। ਬੇਨਤੀ ਹੈ, ਕਬੱਡੀ ਦਾ ਕਹਿੰਦੇ ਸਵਾਦ ਵੱਖਰਾ ਮੇਰੇ ਵੀਰੋ, ਠੰਡੀ ਠੰਡੀ ਜਿਹੜੀ ਹਵਾ ਕੌਣ ਚੱਲਦੀ ਹੈ।
ਬਹੁਤ ਵੱਡਾ ਧੰਨਵਾਦ ਹੈ।
ਇਹ ਵੀ ਡਾਲੇ ਪਿੰਡ ਵਾਲਿਆ, ਐਨ ਟਾਪ ਦਾ ਮੈਚ ਹੈ। ਲੋਕਲ ਟੀਮਾਂ ਨੇ ਕਿਤੇ ਬਹਿਰੀਨ ਦੀਆਂ ਵੀ ਜਿਹੜਾ ਕਰ ਗਿਆ ਪਹਿਲ ਉਹ ਬਣ ਜੂਗਾ ਜੇਤੂ ਮੇਲੇ ਦਾ ਤੇ ਅਣਖ ਲਵਾਉਂਦੀ ਛੱਤਾਂ।
ਆਹ ਦਾਵਾ ਰਾਜੇ ਖੇਲੇ ਦਾ, ਅਣਖ ਦਵਾਵੀ ਖਿੱਤਾ ਦਾਵਾ ਰਾਜੇ ਖੇਲੇ ਦਾ। ਅੱਜ ਦੇ ਦਿਨ ਦਾ ਤਗੜਾ ਮੈਚ ਹੈ, ਵਨ ਆਫ the best ਮੁਕਾਬਲਾ। ਦੋ ਚੋਟੀ ਦੀਆਂ ਟੀਮਾਂ ਕਹਿੰਦੇ ਬਹਿਰੀਨ ਦੀਆਂ ਮੇਰੇ ਵੀਡੀਓ।
ਸਾਢੇ ਪੰਦਰਾਂ ਸੋਲਾਂ ਨੰਬਰ ਹੋਣਗੇ। ਲੈ ਵੀ ਡਾਲੇ ਵਾਲਾ ਪਈ ਰੇਡ ਤੇ ਚੁੱਕ ਲਾ ਮਾਈਕ ਸੋਹਣਿਆ ਵੀਰਾਂ ਤੇ।
ਲਓ ਸਾਹਮਣੇ ਮੁੰਡਾ ਪਹਿਲੀ ਕਬੱਡੀ ਪਾਉਣ ਲਈ, ਪਤਲਾ ਪਤੰਗ ਸਰੀਰ ਹੈ ਜਿਹੜੇ ਖਿਡਾਰੀ ਨੇ ਕਬੱਡੀ ਪਾਈ ਹੈ। ਉਧਰਲੇ ਪਾਸੇ ਮੁੰਡਾ ਕਰਦਾ ਟਰਾਈ ਪਹਿਲੀ ਰੇਡ ਤੇ, ਹੁਣ ਜੱਫਾ ਲੱਗੂ ਜਾਂ ਰੇਡਰ ਭੱਜੂ। ਗੱਲ ਸਮੇਂ ਦੀ ਬਹਿਰੀਨ ਵਾਲੇ ਅੱਜ ਦੇ ਟੂਰਨਾਮੈਂਟ ਦਾ ਨਜ਼ਾਰਾ ਤੇ ਤਾੜੀ ਤੂੜੀ ਫੜ।
ਓ ਸਵਾਦ ਵੱਖਰਾ ਮੇਰੇ ਪੰਜਾਬੀ ਵੀਰਿਓ, ਬਹਿਰੀਨ ਦੇ ਵਿੱਚ ਟਾਪ ਦੀ ਕਬੱਡੀ ਹੈ। ਲੋਕ ਕਹਿੰਦੇ ਟਰਾਲਿਆਂ ਤੇ ਖੜੇ ਸਵਾਦ ਲੈ ਰਹੇ ਕਹਿੰਦੇ ਅੱਜ ਦੇ ਕਬੱਡੀ ਕੱਪ ਦਾ। ਬਹਿ ਜਾਓ ਭਰਾ ਬਣ ਕੇ। ਲੈ ਵੀ ਲੰਬੜ ਸਿੰਘ ਗੱਟ ਟਿਕਾਣੇ ਲੱਗੀ ਹੋਈ ਹੈ ਨੌਜਵਾਨਾਂ। ਐ ਨਾ ਕਹਿੰਦੇ ਬਹਿਰੀਨ ਦੇ ਵਿੱਚ ਟਾਪ ਦੀ ਕਬੱਡੀ ਮੇਰੇ ਵੀਰਿਓ ਵੀ ਤੇਰੇ ਇੱਕੀ ਸਾਲਾਂ ਦੇ ਜੱਟ ਨੂੰ।
ਓ ਭਾਈ ਭਾਈ ਕਹਿੰਦੀ ਦੁਨੀਆ, ਰੇਡ ਕਰੇ ਗੱਭਰੂ ਦੀ ਪੈਂਦੀ, ਚਾਰ ਚੋਟੀ ਦੇ ਪਰ ਇਧਰਲੇ ਪਾਸੇ ਨੰਬਰ ਜਿਹੜਾ ਹੈ ਦੋ ਵਾਰੀ ਚੈਨ ਟੁੱਟ ਗਈ ਜੀ। ਵੀ ਤਿਆਰ ਬਰ ਤਿਆਰ, ਝੰਡੇ ਝੂਲਦੇ ਆ ਕਿ ਦੇਸ਼
ਵੀ ਫੇਰ ਬਣਦੀ ਸਾਡੇ ਵਿੱਚ ਰੱਖਾ ਜਾਂਦੀਆਂ ਨੇ। ਉਹ ਭਾਜੋ।
ਉਧਰ ਮੰਨਾ ਸਿੱਕੀ ਆ ਗਿਆ ਅਗਲੀ ਕਬੱਡੀ ਪਾਉਣੀ ਯਾਨੀ ਸਾਜਨਾ।
ਗੋਲ ਗੱਪੇ ਖਾਣ ਵਾਲੀ ਚੀਜ਼ ਆ।
ਕਹਿੰਦੇ ਫਤਿਹ ਦੀ ਨਿਸ਼ਾਨੀ ਆ ਮੇਰੇ ਵੀਰਿਓ, ਔਰ ਮੱਤੇ ਦੀ ਰੇਡ ਤੇ ਆਹ ਮੱਤਾ ਕਹਿੰਦੇ ਭੱਜ ਆਇਆ ਮੇਰੇ ਵੀਰਿਓ। ਵਾਹ ਉਹ ਤੇਰੇ ਮੱਤਿਆ, ਇਹ ਕਹਿੰਦੇ ਸਰਬਜੀਤ ਸ਼ੀਨੇ ਦੀ ਟੀਮ ਦਾ ਕਹਿੰਦੇ ਨੌਜਵਾਨ ਧਾਵੀ ਹੈ। ਲਓ ਰੇਡ ਖੇਡ ਮੈਦਾਨ ਦੇ ਵਿੱਚ ਮੇਰੇ ਵੀਰਿਓ, ਪਿੰਦਾ ਸੁਰਖਪੁਰੀਆ।
ਭਿੰਦਾ ਭਿੰਦਾ ਕਬੱਡੀ ਪਾਉਂਦਾ ਭਿੰਦਾ। ਲਓ ਭਿੰਦਾ ਕਹਿੰਦੇ ਸੁਰਖਪੁਰੀ ਆ ਗਿਆ, ਇਹਨੂੰ ਲੰਬੜ ਨੇ ਮੋਟਰਸਾਈਕਲ ਵੀ ਦਿੱਤਾ। ਆਹ ਟੱਕਰ, ਆਹ ਟੱਕਰ ਬਾਈ, ਬਹਿਰੀਨ ਦਾ ਮੇਲਾ ਕਿੱਦਾਂ ਲੱਗਿਆ? ਰੌਲਾ ਰੂਲਾ ਪਾ ਦਿਓ।
ਉਹ ਬਾਈ ਭੰਗੜਾ ਨਹੀਂ ਪੈਂਦਾ, ਉਹ ਬਾਈ ਭੰਗੜਾ ਨਹੀਂ ਪੈਂਦਾ ਟਰਾਲਿਆਂ 'ਚ। ਦੁਨੀਆ ਦੁਨੀਆ ਮੇਰੇ ਵੀਰਿਓ, ਦੁਨੀਆ ਖੁਸ਼ ਹੈ, ਦੁਨੀਆ ਖੁਸ਼ ਹੈ। ਹਰਨੇਕ ਤੱਖਰ ਜੀ, ਬਾਈ ਸੁਰਜਨ ਜੀ, ਆਹ ਦੁਨੀਆ ਦੁਨੀਆ ਏ।
ਮਾਝਾ ਵਾਰੀਅਰਸ ਤੇ ਮਾਲਵਾ ਐਕਸਪ੍ਰੈਸ ਦੀਆਂ ਟੀਮਾਂ ਜਲਦੀ ਗਰਾਊਂਡ 'ਚ ਆ ਜਾਣ। ਮਾਝਾ ਤੇ ਮਾਲਵਾ ਐਕਸਪ੍ਰੈਸ ਦੀਆਂ ਟੀਮਾਂ ਜਲਦੀ। ਸੁੱਖ ਨਾਗੀ ਹੈ ਲਾਡੀ ਸਾਡਾ ਬਾਈ ਲਵ ਸਿੱਧੂ ਤੇ ਨਾਲ ਜਦਰ ਸਿੱਧੂ, ਜਸਵੀਰ ਨਾਗੀ, ਏਕਮ ਬਟਾਲਾ, ਉਹ ਵੀ ਜੁੜੇ ਹੋਏ ਨੇ। ਪਰ ਇਧਰਲੇ ਪਾਸੇ ਬਾਜੀ ਪੁਆਇੰਟਾਂ ਦੇ ਮੈਚ ਦਾ ਤੱਕੜ ਸਾਹਿਬ ਕਹਿੰਦੇ ਵੀ ਦੁਨੀਆ ਨੂੰ ਖੁਸ਼ ਕਰਨਾ ਹੈ। ਜਿੱਦਾਂ ਅਸੀਂ ਇੱਕ ਮਹੀਨੇ ਤੋਂ ਮਿਹਨਤ ਕਰੀ ਸਾਡੀ ਟੀਮ, ਉਹਦਾ ਵੀ ਕਹਿੰਦੇ ਦਰਸ਼ਕ ਖੁਸ਼ ਹੋ ਕੇ ਜਾਣੇ ਚਾਹੀਦੇ ਆ। ਵਾਅਦਾ ਕੀਤਾ ਸੀ ਪਗਾਵਾਂਗੇ, ਜੇ ਕੋਈ ਕਮੀ ਰਹਿ ਗਈ ਤਾਂ ਅਗਲੇ ਸਾਲ ਨਿਭਾਵਾਂਗੇ। ਜੇ ਕੋਈ ਕਮੀ ਰਹਿ ਗਈ ਤੱਕੜ ਸਾਹਿਬ ਕਹਿੰਦੇ ਅਗਲੇ ਸਾਲ ਨਿਭਾਵਾਂਗੇ। ਸਾਹਿਬ ਜੀ ਸ਼ੀਨਾ ਸਾਡੀ ਜ਼ਿੰਦਗੀ ਦਾ ਮਾਣ ਮੱਤਾ ਵੀਰ ਲੰਬੜ ਬਾਈ ਮਾਣ ਕਰਦੇ ਨੇ ਬਹਿਰੀਨ ਦੇ ਕੱਪ ਤੇ। ਆ ਬੱਲੇ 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 ਬੱਲੇ, ਅੱਜ ਸੁੱਖੇ ਬਾਦੀਆਂ ਵਾਲੇ ਦਾ ਮਣੀਆਂ ਵਾਲੇ ਜੱਸੇ ਦੇ ਸਨਮਾਨ ਕੀਤੇ ਜਾਣਗੇ ਸਾਡੇ ਨਾਟ ਗਿਆਰਾਂ ਜੁੱਤ ਕਬੱਡੀ ਕਲੱਬ ਵੱਲੋਂ। ਆਹ ਭੱਜਦੇ ਘੋੜੇ ਵਾਂਗੂ, ਪਰ ਨੰਬਰ ਰੇਡਰ ਦੇ ਖਾਤੇ। ਲੈ ਵੀ ਰਾਜਵੀਰ ਕਰ ਗੱਲ ਮੁੰਡੇ ਦੀ।
ਇੱਕ ਪਾਸੇ ਟੀਮ ਕਹਿੰਦੇ ਸਾਡੇ ਦਰਸ਼ਨ ਭਾਈ ਹੁਣਾਂ ਦੀ ਕਹਿੰਦੇ ਟੀਮ ਖੇਡਦੇ ਮੇਰੇ ਵੀਰੋ। ਦਰਸ਼ਨ ਭਾਜੀ ਕਹਿੰਦੇ ਨੱਥੂ ਚਾਹਲਵਾਲ ਦੀ ਕਹਿੰਦੇ ਟੀਮ ਖੇਡਦੀ ਹੈ। ਆਹ ਪਰ ਕਹਿੰਦੇ ਰੇਡ ਤੇ ਆਹ ਕਹਿੰਦੇ ਰੌਲਾ ਰੱਪਾ ਪੈ ਗਿਆ ਮੇਰੇ ਵੀਰੋ। ਆਹ ਰੇਡ ਤੇ ਰੌਲਾ ਰੱਪਾ, ਪਰ ਸਾਹਮਣੇ ਆਹ ਟੱਕਰ, ਆਹ ਟੱਕਰ ਸਿਰੇ ਦੀ ਮੇਰੇ ਵੀਰੋ।
ਭਾਈ ਆ ਨੌਜਵਾਨ ਦੀ ਖੇਡ ਕਿਹਨੂੰ ਚੰਗੀ ਰੌਲਾ ਪੈ ਕੇ ਦੱਸੋ ਮਾੜਾ ਜਿਹਾ।
ਆਹ ਸਵਾਦ ਵੱਖਰਾ ਮੇਰੇ ਵੀਰੋ ਵੀ ਦੁਨੀਆ ਜਿੱਤਣ ਆਏ ਆ ਕੱਲੀ ਤੈਨੂੰ ਨਹੀਂ। ਆਹ ਦੁਨੀਆ ਕਹਿੰਦੇ ਜਿੱਤਣ ਵਾਲੀ ਗੱਲ ਆ ਮੇਰੇ ਵੀਰੋ। ਆਹ ਤਾਰ ਨਾਲ ਵੇਖਦਾ ਵੀ ਗੱਲ ਟਿਕਾਣੇ ਲੱਗੀ ਹੋਈ ਐ, ਪਰ ਮੱਤਾ ਉਹ ਵਾਹ ਉਹ ਤੇਰੇ ਮੱਤਿਆ, ਵਾਹ ਉਹ ਤੇਰੇ ਮੱਤਿਆ ਵੀ ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਜਾਣ ਕੇ। ਆਹ ਦੁੱਲਿਆ ਵੇ ਟੋਕਰਾ ਚੱਕਾ ਦੇ ਆਣ ਕੇ, ਆਹ ਦੁੱਲਿਆ ਵੇ ਟੋਕਰਾ ਸੁਰਖਪੁਰੀਆ ਆ ਗਿਆ ਸਾਗਰ ਸਿਆ, ਆਹ ਸੁਰਖਪੁਰੀਆ।
ਮਨੀ ਤੱਕੜ ਗਰੁੱਪ ਜਿਹੜੇ ਉਹ ਜੇਤੂ ਫਸਟ ਬਣ ਗਿਆ। ਅਮਨ ਆ ਗਿਆ ਕਹਿੰਦੇ ਪ੍ਰਿੰਸ ਰੰਧਾਵਾ ਸਾਹਿਬ ਤੇ ਨਾਲ ਰੰਮੀ ਰੰਧਾਵਾ ਸਾਹਿਬ। ਅੱਜ ਸੁਰਾਂ ਦੇ ਦਰਿਆ ਵਗੜਿਆ, ਅੱਜ ਸੁਰਾਂ ਦੇ ਦਰਿਆ ਵਗੜਿਆ। ਓ ਯਾਰੀ ਆ ਮਨਜਿੰਦਰ ਹੁਣਾਂ ਨਾਲ, ਮੱਧੂ ਹੁਣਾਂ ਨਾਲ, ਪਰ ਖਾਨੋ ਵਾਲੀਆ ਕਰਦਾ ਟਰਾਈ ਮੁੰਡਾ। ਕਹਿੰਦੇ ਵੀ ਜੱਸਾ ਤਗੜੇ ਅੰਕ ਦਾ ਵਾਧਾ ਕਰ ਗਿਆ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਇੱਕ ਪਾਸੇ ਕਹਿੰਦੇ ਵੀ ਉਧਰ ਅਲੀ ਆ ਮੇਰੇ ਮਿੱਤਰੋ, ਪਰ ਅਮਨ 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 ਆ
ਇਹ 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 ਸੁਖਿਆ, ਇਹ ਪੰਜ ਲੱਗੇ ਵਾਲਾ ਛੇਤੀ ਪਿੱਛਾ ਨਹੀਂ ਛੱਡਦਾ ਗੱਭਰੂਆ। ਆਓ ਭੰਗੜੇ, ਆਓ ਭੰਗੜੇ, ਭੰਗੜੇ।
ਇਹ ਨੱਕੂ ਚੱਲੀਏ ਆ ਕਹਿੰਦੇ ਬਿੱਲਾ ਪਿਆਰ ਕਰਦਾ ਅਮਨਿਆ, ਆ ਖਲੋਤਾ ਬਿੱਲਾ।
ਆਹ ਬਿੱਲਾ ਖੜਾ ਨਾਭੀ ਪੱਗ ਬੰਨ ਕੇ ਮੇਰੇ ਪੰਜਾਬੀ ਵੀਰਿਓ, ਬਿੱਲਾ ਖੜਾ ਨਾਭੀ ਪੱਗ ਬੰਨ ਕੇ।
ਕਹਿੰਦਾ ਵੀ ਜਿਹੜੇ ਮੈਚ ਤੇ ਕਹੂ ਮੁੰਡੇ ਦਾ ਰਾਸ਼ੀ ਦੇ ਨਾਲ ਵੱਡਾ ਮਾਨ ਸਨਮਾਨ ਕਰਨਾ। ਬੱਬੂ ਦੀ ਕਬੱਡੀ ਪੈ ਗਈ ਆ, ਥੋੜਾ ਥੋੜਾ ਪਿੱਛੇ ਨੂੰ ਹੋ ਜਾਓ ਮੇਰੇ ਮਿੱਤਰੋ। ਉਹ ਵੱਡੀ ਕਬੱਡੀ ਚੱਲਦੀ ਆ। ਉਹ ਕਹਿੰਦੇ ਮੁੰਡਾ ਕਾਕਾ ਇੱਧਰ ਸਾਡੇ ਸਤਿਕਾਰਯੋਗ ਪੰਜ ਦਿਨਾਰ ਵਿੱਕੀ ਪੱਤੜ ਵਾਸਤੇ, ਸਾਡੇ ਪੂਰੀ ਟੀਮ ਵਾਸਤੇ ਕੁਲਦੀਪ ਸਿੰਘ ਜੀ ਸਾਡੇ ਹੰਸ ਸਾਹਿਬ ਕਹਿੰਦੇ ਆ ਵੀ ਪੂਰੀ ਟੀਮ ਵਾਸਤੇ।
ਦੀ ਧਰਤੀ ਦਾ ਮੇਰੇ ਮਿੱਤਰੋ, ਇਹ ਬੜਾ ਤਗੜਾ ਰੇਡਰ ਆ, ਲਵ ਬਲੇਰਾਂ ਵਾਲਾ ਵਾ ਚੁੱਕਾ ਸਿੱਖ ਸਰਦਾਰ। ਚਾਰ ਜਾਫੀ ਆ, ਜਫੇ ਟਹਿਣਾ ਸਿਰੇ ਦੇ ਲੱਗਦੇ ਆ। ਇੱਕੀ ਇੱਕੀ ਹਜ਼ਾਰ ਪੂਰੀ ਮੈਨੇਜਮੈਂਟ ਕਹਿੰਦੀ ਵੀ ਦੇਣਾ, ਪਰ ਆਹ ਪੁਆਇੰਟ ਲਾ ਬਲੇਰ ਦੇ ਖਾਤੇ ਦੇ ਵਿੱਚ ਆ, ਰੇਡਰ ਦੇ ਖਾਤੇ ਦੇ ਵਿੱਚ ਆ। ਲੈ ਵੀ ਆ ਗਿਆ ਕਬੱਡੀ ਪਾਉਣ ਹਰਮਨ ਮਿਸਰਪੁਰੀਆ। ਉਸਤਾਦ ਜੀ ਕਰਿਓ ਗੱਲ, ਹਰਮਨ ਮਿਸਰਪੁਰ ਦੀ ਧਰਤੀ ਦਾ ਆ ਗਿਆ।
ਮੈਚ ਦਾ ਹਾਫ ਸਮਾਂ ਹੋ ਗਿਆ ਹੈ। ਹਾਫ ਸਮੇਂ ਦੇ ਅੰਕ ਜਿਹੜੇ ਆ, ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਰਿਹਾ। ਉਧਰ ਜਾਫੀਆਂ ਨੇ ਪੁਆਇੰਟ ਖਿੱਚ ਦਿੱਤਾ ਹੈ। ਅੱਜ ਵੇਖਦਾ ਵੀ ਇਧਰਲੇ ਪਾਸੇ ਤੁਹਾਡੇ ਵਿੱਚੋਂ ਕਿਹੜਾ ਜਾਫੀ ਜਿਹੜਾ ਚੁੰਬੜਦਾ। ਇਹ ਆ ਮਨ ਮਨ ਮਨ।
ਦੋਨਾਂ ਦਾ ਮਾਣ ਕਰਦੇ ਨੇ, ਉਮੈਰ ਸ਼ਹਿਜ਼ਾਦਾ ਤੇ ਜ਼ੁਬੈਰ ਸ਼ਹਿਜ਼ਾਦਾ, ਬਹੁਤ ਬਹੁਤ ਧੰਨਵਾਦ। ਹਾਂ, ਤੇ ਦਸ ਦਿਨਾਰ ਜੀ ਉਸਤਾਦ ਜੀ ਤੁਹਾਡੇ ਲਈ, ਉਸਤਾਦ ਜੀ ਤੁਹਾਡੇ ਵਾਸਤੇ ਵੀ ਦਸ ਦਿਨਾਰ ਦੇ ਰਹੇ ਨੇ ਵੱਡਾ ਕੰਮ ਤੇ ਡਾਕਟਰ ਮੱਖਣ ਸਿੰਘ ਜੀ ਹਕੀਮਪੁਰ। ਪਰ ਕੌਣ ਹੈ ਲਵ ਸ਼ਿਆਲਪੁਰੀਆ?